ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਬਾਈ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਕੁਲਦੀਪ ਸਿੰਘ ਹੈ ਜੀ।
ਵੀਰ, ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਪਿੰਡ ਸੁਖਾਨੰਦ, ਕੋਠੇ ਵਾਲਾ ਕੱਚਾ ਰਾਹ, ਖੇਤਾਂ 'ਚ ਘਰ ਹੈ ਜੀ।
ਠੀਕ ਹੋ ਜੀ। ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ ਉਹਦਾ?
ਬਹੁਤ ਵਧੀਆ ਜੀ।
ਕਿੰਨੇ ਟਾਈਮ 'ਚ ਆਪਣੇ ਪਾਸ ਸੇਲ ਹੋਇਆ ਜੀ?
ਦੂਜੇ ਦਿਨ ਜੀ।
ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਜੀ?
ਦੋ ਆ ਜੀ।
ਦੱਸੋ ਜੀ, ਕੀ ਡਿਟੇਲ ਆ ਜੀ?
ਇੱਕ ਤਾਂ ਆਹ ਵੈੜ ਜੀ, ਸੂਈ ਵੀ ਹੈ, ਪਹਿਲਾ ਸੂਆ।
ਪਹਿਲਾ ਸੂਆ।
ਸਾਹੀਵਾਲ ਆ ਜੀ ਇਹ।
ਠੀਕ ਹੋਈ। ਕਿੰਨਾ ਟਾਈਮ ਹੋ ਗਿਆ ਸੂ?
ਇਹਦਾ ਆਹ ਬੱਚਾ ਜੀ ਇਹਦਾ, 4 ਦਿਨਾਂ ਦੀ ਸੂਈ ਵੀ ਆ, 7 ਕਿਲੋ ਬੋਲਾ ਜੀ ਇਹਦੇ ਥੱਲੇ।
ਠੀਕ ਹੋਈ। ਕਿੰਨੀ ਕੁ ਆਸ ਆ ਦੁੱਧ ਕੱਢੂਗੀ ਵੀਰ?
ਦੁੱਧ ਯਾਨੀ ਕਿ 10-11 ਕਿਲੋ ਤਾਂ ਆਰਾਮ ਨਾਲ ਦੇਊਗੀ।
ਠੀਕ ਹੋਈ। ਵੇਖ ਸਕਦੇ ਹੋ ਬਈ, ਮੂੰਹ ਮੱਥੇ ਚੰਗੀ ਆ, ਥੋੜਾ ਵਜਨ 'ਚ ਹਲਕੀ ਆ ਬਾਈ। ਬਾਡੀ ਬਣਤਰ ਤੁਹਾਡੇ ਸਾਹਮਣੇ ਹੀ ਆ, ਥੱਲੋਂ ਬਹੁਤ ਚੰਗੀ ਆ ਬਾਈ। ਤੇ ਇਸ ਟਾਈਮ ਬਈ ਇਹਦਾ ਰਿਕਾਰਡ ਆ 7 ਕਿਲੋ ਬੋਲਾ ਇਸ ਟਾਈਮ।
ਹਾਂਜੀ ਹਾਂਜੀ।
ਠੀਕ ਹੋ ਜੀ। ਮਾੜਾ ਕੱਢ ਲਓ ਬਾਹਰ, ਆਪਾਂ ਤੋਰਾ ਵਿਖਾ ਦਈਏ।
ਇਧਰ ਨਿਕਲ ਕਰਦੀ।
ਰੰਗ ਰੂਪ ਦੀ ਸੋਹਣੀ ਆ ਬਾਈ, ਥੱਲੋਂ ਬਹੁਤ ਸਾਫ਼ ਆ। ਆ ਜਾਓ ਬਾਈ ਜੀ, ਆ ਜਾਓ। ਥੋੜਾ ਬੱਚੇ ਦਾ ਮੋਹ ਜ਼ਿਆਦਾ ਕਰਦੀ ਆ ਬਾਈ, ਦੇਖ ਸਕਦੇ ਹੋ। ਛੋਟੇ ਮੁੱਲ ਦੀ ਹੈ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਬੱਚਾ ਕੀ ਹੈ ਜੀ ਇਹਦਾ?
ਬੱਚਾ ਜੀ।
ਮਗਰ ਇਹਦੇ ਬੱਚਾ। ਤੇ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਹਾਂਜੀ, ਇਹਦਾ 27,000 ਹੈ ਜੀ।
ਠੀਕ ਹੋ ਜੀ, ਹੋ ਜੂ ਮੌਕੇ ਤੇ ਮਾਣ ਤਾਣ ਜੀ।
ਹਾਂਜੀ ਹਾਂਜੀ।
ਠੀਕ ਹੋ ਜੀ, ਅੱਗੇ ਆ ਜਾਓ ਜੀ, ਉਹੀ ਕੀ ਡਿਟੇਲ ਆ ਜੀ?
ਇਹ ਵੀ ਪਹਿਲਾ ਸੂਆ ਜੀ ਇਹ।
ਠੀਕ ਹੋ ਜੀ।
ਇਹ ਜਰਸੀ ਗਾਂ ਜੀ ਇਹ।
ਜਰਸੀ ਵੈੜ ਆ ਵੀਰੇ, ਪਹਿਲਾ ਸੂਆ ਸੂਈ ਹੋਈ ਆ। ਸੂਈ ਹੋਈ ਹੈ ਜੀ?
ਹਾਂਜੀ, 20 ਦਿਨਾਂ ਦੀ ਸੂਈ ਵੀ ਆ। ਬੱਚਾ ਇਹਦਾ ਜੀ ਆ।
ਮਗਰ ਕੀ ਆ ਬਾਈ ਜੀ ਇਹਦੇ?
ਬੱਚਾ ਜੀ।
ਬਾਈ ਜੀ ਆਹ ਇਹਦਾ ਵੱਛਾ, 20 ਦਿਨ ਹੋ ਗਏ ਸੂਈ ਨੂੰ। ਤੇ ਦੁੱਧ ਕਿੰਨਾ ਤਿਆਰ ਆ ਜੀ ਇਹਦਾ?
ਹਾਂਜੀ, ਇਹ ਥੱਲੇ 8 ਕਿਲੋ ਦੁੱਧ ਆਈ ਹੁਣ।
ਦੁੱਧ ਇਸ ਟਾਈਮ ਤਿਆਰ ਆ ਜੀ?
ਹਾਂਜੀ, ਆ ਮਿਣ ਕੇ ਜਮਾਂ।
ਠੀਕ ਹੋ ਜੀ। ਇਹਨੂੰ ਮਾੜਾ ਜਿਹਾ ਬਾਹਰ ਕੱਢ ਲਓ ਜੀ, ਆਪਾਂ ਵਿਖਾ ਦਿੰਦੇ ਆ। ਮੂੰਹ ਮੱਥੇ ਦੀ ਚੰਗੀ ਆ ਵੀਰੇ, ਥੱਲੋਂ ਬਹੁਤ ਸੋਹਣੀ ਆ, ਬਾਡੀ ਬਣਤਰ ਦੀ ਸੋਹਣੀ ਆ। 20 ਦਿਨ ਹੋ ਗਏ ਸੂਈ ਨੂੰ। ਆ ਜਾਓ ਬਾਈ ਜੀ। ਬਾਡੀ ਬਣਤਰ ਦੀ ਚੰਗੀ ਆ ਬਾਈ, ਮੂੰਹ ਮੱਥੇ ਦੀ ਵੀ ਸੋਹਣੀ ਆ, ਵੇਖ ਸਕਦੇ ਹੋ ਕੁਆਲਿਟੀ ਪੱਖੋਂ ਸ਼ਾਨਦਾਰ ਆ। ਥੋੜਾ ਪਸ਼ੂ ਡਰ ਜਾਂਦਾ ਬਾਈ।
ਇਹ ਮੋਬਾਈਲ ਤੋਂ ਕੈਮਰੇ ਤੋਂ ਰੱਖਦੇ ਥੋੜਾ ਜਿਹਾ।
ਠੀਕ ਹੋ ਜੀ। ਚਵਾਈ ਚੁਵਾਈ ਚ ਕਿੱਦਾਂ ਬਾਈ ਵੈੜ?
ਵਧੀਆ ਜੀ, ਇਹ ਸੀਲ ਆਈ, ਪੋਲੀ ਹੈ ਚੋਣ ਚ ਵਧੀਆ।
ਠੀਕ ਹੋ ਜੀ।
ਹਾਂਜੀ, 8 ਕਿਲੋ ਦੁੱਧ ਆਈ ਥੱਲੇ।
ਤੇ ਆਪਾਂ ਕੀ ਮੁੱਲ ਰੱਖਿਆ ਜੀ ਇਹਦਾ?
ਇਹਦਾ ਮੁੱਲ 25,000 ਰੁਪਏ ਜੀ।
ਇਹਦਾ ਮੁੱਲ 25,000, ਮੌਕੇ ਤੇ ਹੋ ਜੂ ਮਾਣ ਤਾਨ ਬਾਈ ਜੀ।
ਹਾਂਜੀ ਹਾਂਜੀ।
ਠੀਕ ਹੋ ਜੀ। ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94171 ਜੀ, 10523 ਜੀ।
ਹਾਂਜੀ, ਇੱਕ ਵਾਰ ਫਿਰ ਬੋਲ ਦਿਓ ਜੀ।
94171 10523।
ਠੀਕ ਹੋ ਜੀ। ਇਹ ਦੋ ਨਗ ਵਿਕਾਊ ਆ ਬਾਈ ਕੋਲ, ਜੇ ਕਿਸੇ ਭਰਾ ਨੂੰ ਚਾਹੀਦੇ ਹੋਣ ਤਾਂ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।